ਸਾਨੂੰ ਉਹਨਾਂ ਨੇ ਨਾਲੀਆਂ ਤੇ, ਸੀਵਰੇਜ ਤੇ, ਬਿਜਲੀ ਤੇ ਇੱਥੇ ਤੱਕ ਹੀ ਬੰਨ ਕੇ ਰੱਖਿਆ। ਦੇਖਣਾ ਚਾਹੀਏ ਤੇ ਜੇ ਪ੍ਰੈਕਟੀਕਲੀ ਸਾਡੀ ਸਰਕਾਰਾਂ ਕੋਲ ਕੁਝ ਨਹੀਂ ਹੈ।
ਜੇ ਬਾੜ ਹੀ ਖੇਤ ਨੂੰ ਖਾਣ ਲੱਗ ਪਏਗੀ, ਜਿਹੜਾ ਇੱਕ ਸਿਪਾਹੀ ਹੀ ਚੋਰ ਬਣ ਕੇ ਤੇ ਲੱਗ ਪਏਗਾ, ਜਿਹੜੇ ਸਾਡੇ ਰਖਵਾਲੇ ਆ ਉਹੀ ਸਾਡੇ ਡਾਕੂ ਬਣ ਜਾਣਗੇ।
ਸਾਡਾ ਹਾਲੇ ਤੱਕ ਸੀਵਰੇਜ ਸਿਸਟਮ ਹੀ ਦਰੁਸਤ ਨਹੀਂ ਹੋ ਪਾਇਆ।
ਦੇਸ਼ ਆਜ਼ਾਦ ਤੇ ਸਿਰਫ ਗੋਰਿਆਂ ਕੋਲੋਂ ਹੋਇਆ ਸੀ। ਅੱਜ ਅਸੀਂ ਜਿਹੜੇ ਕਥਾ ਕਥਿਤ ਲੀਡਰ ਹੈ, ਅੱਜ ਅਸੀਂ ਉਹਨਾਂ ਦੇ ਗੁਲਾਮ ਹਾਂ। ਦੀ ਇਹ ਅੱਜ ਜਿੱਦਾਂ ਅੱਜ ਤੋਂ ਸੱਤਰ ਪਚੱਤਰ ਸਾਲ ਪਹਿਲਾਂ ਪਿਛੜਿਆ ਸੀ, ਉੱਦਾਂ ਹੀ ਇਹ ਇਲਾਕਾ ਪਿਛੜਦਾ ਹੈ। ਇੱਥੇ ਜਿਹੜੇ ਜਿਹੜੇ ਵੀ ਲੀਡਰ ਆਏ ਨੇ, ਉਹਨਾਂ ਨੇ ਆਪਣਾ ਹੀ ਘਰ ਭਰਿਆ ਆ, ਉਹਨਾਂ ਨੇ ਆਪਣੇ ਪਰਿਵਾਰਾਂ ਦਾ ਹੀ ਘਰ ਭਰਿਆ ਆ, ਆਪਣੇ ਸੁਜਾਨਪੁਰ ਵਾਸਤੇ, ਪਠਾਨਕੋਟ ਵਾਸਤੇ ਕੋਈ ਕੁਛ ਨਹੀਂ ਕੀਤਾ।
ਫੇਰ ਦੁਬਾਰਾ ਇਲੈਕਸ਼ਨ ਆ ਗਏ ਨੇ। ਜਿਸ ਤਰ੍ਹਾਂ ਕਿ ਆਮ ਤੌਰ ਤੇ ਸਰਕਾਰਾਂ ਕਹਿੰਦੀ ਹੈ ਵੈ ਕਿ ਇਹ ਲੋਕਾਂ ਦਾ ਉਤਸਵ ਹੈ, ਮਹਾ ਉਤਸਵ ਹੈ, ਪਰ ਬੜੇ ਅਫਸੋਸ ਨਾਲ ਇੱਕ ਗੱਲ ਕਹਿਣੀ ਪੈਂਦੀ ਹੈ ਕਿ ਜਿਉਂ ਦੇ ਅਸੀਂ ਆਜ਼ਾਦ ਹੋਏ ਹਾਂ, ਮੈਂ ਅੱਜ ਸੱਠ ਸਾਲ ਦਾ ਹੋ ਗਿਆ ਵਾਂ ਤੇ ਮੈਨੂੰ ਵੀ ਕਾਫੀ ਇਲੈਕਸ਼ਨਾਂ 'ਚ ਮੈਂ ਵੋਟ ਪਾਈ ਹੈ, ਪਰ ਸਾਡੀਆਂ ਜਿਹੜੀਆਂ ਜ਼ਰੂਰਤਾਂ ਜਿਹੜੀਆਂ ਜਾਂ ਸਾਡੇ ਕੋਲੋਂ ਡਿਮਾਂਡ ਜਾਂ ਸਾਡੀਆਂ ਸਰਕਾਰਾਂ ਸਾਨੂੰ ਉਹਨਾਂ ਨੇ ਨਾਲੀਆਂ ਤੇ, ਸੀਵਰੇਜ ਤੇ, ਬਿਜਲੀ ਤੇ ਇੱਥੇ ਤੱਕ ਹੀ ਬੰਨ ਕੇ ਰੱਖਿਆ ਹੈ। ਹੁਣ ਅੱਜ ਕੱਲ੍ਹ ਇੱਕ ਹੋਰ ਦੋ ਚਾਰ ਪੰਜ ਚੀਜ਼ਾਂ ਵਧਾਤੀਆਂ ਕਿ ਇਹਨਾਂ ਨੇ ਹੁਣ ਕਹਿਣਾ ਸ਼ੁਰੂ ਕਰਤਾ ਜੀ ਕਿ ਮੁਫਤ ਰਾਸ਼ਨ ਵੰਡਾਂਗੇ, ਜਿਹਦੇ ਕਰਕੇ ਲੋਕੀ ਚਾਰ ਜ਼ਮਾਨੇ ਦੇ ਵਿਹਲੇ ਹੋ ਗਏ ਨੇ। ਇਹ ਜਿਹੜਾ ਨਸ਼ਿਆਂ ਦੀ ਲੱਤ ਹੈ, ਉਹ ਵੀ ਇਸ ਕਰਕੇ ਪਈ ਹੈ ਕਿ ਲੋਕਾਂ ਨੂੰ ਕੰਮ ਭੁੱਲ ਗਿਆ, ਪਤਾ ਹੈ ਕਿ ਸਰਕਾਰ ਨੇ ਸਾਨੂੰ ਮੁਫਤ ਰਾਸ਼ਨ ਦੇ ਦੇਣਾ ਹੈ। ਜਦ ਕਿ ਅਸੂਲ ਦੇ ਨਾਲ ਸਭ ਤੋਂ ਵੱਡੀ ਲੋੜ ਇੱਥੇ ਸਿੱਖਿਆ ਦੀ ਹੈ, ਮੁੱਢਲੀ ਸਿੱਖਿਆ ਦੀ ਹੈ, ਇਲਾਜ ਦੀ ਹੈ, ਤੇ ਸਭ ਤੋਂ ਵੱਡਾ ਜਿਹੜਾ ਸਾਡਾ ਸਾਡਾ ਜਿਹੜਾ ਸਰਕਾਰਾਂ ਦਾ ਟੀਚਾ ਹੋਣਾ ਚਾਹੀਦਾ ਹੈ, ਉਹ ਰੋਜ਼ਗਾਰ ਦਾ ਹੋਣਾ ਚਾਹੀਦਾ ਹੈ। ਬੱਚੇ ਇੱਥੇ ਰੁਲਦੇ ਪਏ ਨੇ, ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹ ਸਾਰੇ ਬਾਹਰ ਨੂੰ ਭੱਜਣ ਨੂੰ ਕਰਦੇ ਪਏ ਨੇ, ਕਿਉਂਕਿ ਸਾਡੀ ਸਰਕਾਰਾਂ ਦੇ ਕੋਲ ਗੱਲਾਂ ਬਾਤਾਂ ਦੇ ਨਾਲ ਤੇ ਬਹੁਤ ਕੁਝ ਹੈ, ਪਰ ਜੇ ਅਸੀਂ ਦੇਖਿਆ ਜਾਈਏ, ਦੇ- ਦੇਖਣਾ ਚਾਹੀਏ ਤੇ ਜੇ ਪ੍ਰੈਕਟੀਕਲੀ ਸਾਡੀ ਸਰਕਾਰਾਂ ਕੋਲ ਕੁਝ ਨਹੀਂ ਹੈ। ਹਾਂ, ਸਾਨੂੰ ਜਾਤ ਪਾਤ ਦੇ ਨਾਂ ਦੇ ਉੱਤੇ ਲ- ਲੜਾਉਣ ਦੀਆਂ ਬਥੇਰੀਆਂ ਕੋਸ਼ਿਸ਼ਾਂ ਹੁੰਦੀਆਂ ਤੇ ਕਿਤੇ ਜਿਹੜੀ ਹੈ ਪੜ੍ਹਾਈਆਂ ਤੇ ਹੁਣ ਜਿੱਥੇ ਦੇਖੋ ਤੁਸੀਂ, ਅਸੀਂ ਦੇ- ਦੇਖਦੇ ਹਾਂ ਕਿ ਅਨਪੜ੍ਹਾਂ ਨੂੰ ਤੇ ਨੌਕਰੀਆਂ ਮਿਲੀਆਂ ਹੋਈਆਂ ਵਾ, ਪਰ ਪੜ੍ਹੇ ਲਿਖੇ ਵਿਚਾਰੇ ਸੜਕਾਂ ਤੇ ਰੁਲਦੇ ਫਿਰਦੇ ਨੇ। ਉਹ ਫਿਰ ਡਿਪਰੈਸ਼ਨ ਦੇ ਮਾਰੇ ਨਸ਼ਿਆਂ ਵਾਲੇ ਪਾਸੇ ਝੁਕਦੇ ਨੇ। ਇਸ ਐਸ ਕਰਕੇ ਜਿਹੜੀ ਹੈ ਆਪਣਾ ਮੇਰੀ ਜਿਹੜੀ ਵੀ ਸਰਕਾਰ ਬਣੇ, ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਕਮ ਸੇ ਕਮ ਸਾਡੇ ਲੋਕਾਂ ਬਾਰੇ ਸੋਚੋ ਜ਼ਰੂਰ। ਜਿਹੜੀ ਅੱਗੇ ਸਾਡੀ ਤੇ ਜਿਹੜੀ ਅਸੀਂ, ਮੈਂ ਸੱਠ ਸਾਲ ਦਾ ਹੋ ਗਿਆ, ਸਾਡੇ ਕੋਲ ਹੋਰ ਕਿੰਨੀ ਉਮਰ ਹੈ ਸਾਨੂੰ ਆਪ ਨਹੀਂ ਪਤਾ, ਪਰ ਜਿਹੜਾ ਅੱਗੇ ਜਿਹੜਾ ਯੰਗ ਜਿਹਦੇ ਦੇ ਉੱਤੇ ਹਿੰਦੁਸਤਾਨ ਨੇ ਟਿਕੇ ਰਹਿਣਾ ਵਾ, ਉਹਨਾਂ ਬਾਰੇ ਜ਼ਰੂਰ ਸੋਚੋ।
ਦੇਖੋ ਜੀ, ਦੇਸ਼ ਦੀ ਆਜ਼ਾਦੀ ਦੇ ਬਾਅਦ ਜਿਹੜੀ ਤਰੱਕੀ ਦੀ ਰਫ਼ਤਾਰ ਹੈ, ਇਹ ਤੇ ਲਗਾਤਾਰ ਹੀ ਵਧੀ ਹੈ, ਲਗਾਤਾਰ ਹੀ ਚੱਲੀ ਹੈ। ਜਿਹੜਾ ਕਿਸੇ ਲਈ ਕੰਮ ਘੋੜਿਆਂ ਦੇ ਉੱਪਰ ਹੁੰਦਾ ਸੀ, ਅੱਜ ਉਹ ਕੰਮ ਛੋਟੇ ਹਾਥੀਆਂ ਦੇ ਉੱਪਰ ਹੋ ਰਿਹਾ। ਰਫ਼ਤਾਰ ਤੇ ਕੰਮ ਦੀ ਵਧੀ ਹੈ। ਅੱਗੇ ਕੱਚੇ ਘਰ ਸੀ, ਹੁਣ ਪੱਕੇ ਔਰ ਕਈ ਕਈ ਮੰਜ਼ਿਲਾਂ ਇਮਾਰਤਾਂ ਖੜ੍ਹੀਆਂ ਹੋ ਗਈਆਂ। ਅੱਗੇ ਜਿੱਥੇ ਕੋਈ ਸੁਵਿਧਾ ਕਿਸੇ ਵੀ ਤਰੀਕੇ ਦੀ ਨਹੀਂ ਸੀ, ਅੱਜ ਉਹਨਾਂ ਘਰਾਂ ਦੇ ਵਿੱਚ ਗੈਸ ਵੀ ਹੈਗੀ ਹੈ ਅਤੇ ਜਿੱਥੇ ਕਿਤੇ ਅਸੀਂ ਬਾਹਰ ਬਹਿਣ ਜਾਂਦੇ ਹੁੰਦੇ ਸੀ, ਉੱਥੇ ਘਰਾਂ ਦੇ ਅੰਦਰ ਸਾਰੇ ਸਿਸਟਮ ਵੀ ਸੈੱਟ ਹੋ ਗਏ। ਬੜਾ ਬੜੀ ਬੜੀਆਂ ਤਰੱਕੀਆਂ ਹੋਈਆਂ, ਬੜਾ ਦੇਸ਼ ਤਰੱਕੀ ਦੇ ਰਾਹ 'ਤੇ ਉੱਪਰ ਵੀ ਚਲਾ ਗਿਆ, ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਪਰ ਜਿਹੜਾ ਦੁੱਖ, ਜਿਹੜੀ ਪਰੇਸ਼ਾਨੀ ਇਸ ਚੀਜ਼ ਦੀ ਹੈ, ਜਿੱਥੇ ਬਾਕੀ ਸਭ ਚੀਜ਼ਾਂ ਉਥਾਨ 'ਤੇ ਹੈ, ਉੱਥੇ ਇੱਕ ਵਿਅਕਤੀ ਦਾ ਕਰੈਕਟਰ ਥੱਲੇ ਵਾਲੇ ਪਤਨ ਵਾਲੇ ਬੰਨੇ ਜਾ ਰਿਹਾ। ਔਰ ਵਿਅਕਤੀ ਦਾ ਕਰੈਕਟਰ ਜਿਹੜਾ ਵੀ ਬਣਦਾ, ਇੱਕ ਆਮ ਵਿਅਕਤੀ ਵਿਸ਼ੇਸ਼ ਦਾ ਜਿਹਦੇ ਕਰੈਕਟਰ ਬਣਦਾ, ਆਪਣੇ ਉੱਪਰ ਵਾਲਿਆਂ ਨੂੰ ਵੇਖ ਕੇ ਬਣਦਾ। ਜਿਸ ਲਈ ਵੇਖਦਾ ਕਿ ਮੇਰੇ ਉੱਪਰ ਵਾਲਾ ਕਰਪਟ ਹੈ, ਤੇ ਫਿਰ ਉਹ ਨਾ ਚਾਹੁੰਦੇ ਹੋਏ ਵੀ ਉਹ ਕਰਪਸ਼ਨ 'ਚ ਆਪਣਾ ਹੱਥ ਪਾ ਲੈਂਦਾ। ਆਪਣੇ ਇਸ ਦੇਸ਼ ਦੇ ਵਿੱਚ ਸਭ ਤੋਂ ਵੱਡਾ ਵਿਸ਼ਾਕਤ ਅਤੇ ਜ਼ਹਿਰ ਅਤੇ ਇੱਕ ਨਾਸੂਰ ਬਣ ਕੇ ਜਿਹੜਾ ਸਾਨੂੰ ਚੰਬੜਿਆ, ਉਹ ਹੈ ਪੋਲੀਟੀਕਲ ਕਰਪਸ਼ਨ। ਪੋਲੀਟੀਕਲ ਕਰਪਸ਼ਨ ਜਿਸ ਨੇ ਕਿ ਜੇ ਬਾੜ ਹੀ ਖੇਤ ਨੂੰ ਖਾਣ ਲੱਗ ਪਏਗੀ, ਜਿਹੜਾ ਇੱਕ ਸਿਪਾਹੀ ਹੀ ਚੋਰ ਬਣ ਕੇ ਤੇ ਉਹ ਚੋਰੀ ਕਰਨ ਲੱਗ ਪਏਗਾ, ਜਿਹੜੇ ਸਾਡੇ ਰਖਵਾਲੇ ਆ ਉਹੀ ਸਾਡੇ ਡਾਕੂ ਬਣ ਜਾਣਗੇ, ਤੇ ਫਿਰ ਇਹ ਦੇਸ਼ ਅਸੀਂ ਫਿਜ਼ੀਕਲੀ ਭੌਤਿਕ ਸੁਵਿਧਾਵਾਂ ਜਿੰਨੀਆਂ ਮਰਜ਼ੀ ਪ੍ਰਾਪਤ ਕਰ ਲਈਏ, ਜਿੰਨੀ ਮਰਜ਼ੀ ਉਥਾਨ ਦੇ ਉੱਪਰ ਚਲੇ ਜਾਈਏ, ਪਰ ਅਸੀਂ ਕਿਸੇ ਵੇਲੇ ਵੀ ਜਾ ਕੇ ਡਿੱਗ ਸਕਦੇ ਹਾਂ। ਔਰ ਇਸ ਕਾਰਨ ਇਹ ਪਚੱਤਰਵੇਂ ਵਰ੍ਹੇ 'ਤੇ ਅੰਮ੍ਰਿਤ ਕਾਲ ਦੇ ਅੰਦਰ ਇਹ ਜਿਹੜੀ ਮੇਰੀ ਬੇਨਤੀ ਹੈ ਸਾਰੇ ਸਮਾਜ ਅੱਗੇ ਕਿ ਵੀ ਅਸੀਂ ਸਭ ਕੁਛ ਕਰੀਏ, ਅਸੀਂ ਆਪਣੇ ਕਰੈਕਟਰ ਬਿਲਡਿੰਗ ਵਾਲੇ ਬੰਨੇ ਚੱਲੀਏ, ਜਿਹੜੀ ਅੱਜ ਕੱਲ੍ਹ ਸਾਡੀ ਐਜੂਕੇਸ਼ਨ 'ਚ ਨਹੀਂ ਹੈ ਕਿਸੇ ਵੀ ਜਗ੍ਹਾ 'ਤੇ। ਸਾਨੂੰ ਬਾਕੀ ਐਡ ਅਕੈਡਮਿਕ 'ਤੇ ਪੜ੍ਹਾਈਆਂ ਜਾ ਰਹੀਆਂ ਗੱਲਾਂ, ਪਰ ਸਾਨੂੰ ਸਾਡੇ ਕਰੈਕਟਰ ਬਿਲਡਿੰਗ ਵਾਸਤੇ ਕੋਈ ਨੈਤਿਕ ਸਿੱਖਿਆ ਕਰਵਾਈ ਜਾਣੀ ਹੈ, ਅਤੇ ਉਹ ਤੇ ਉਹ ਸਿਰਫ ਆਪਣੇ ਘਰੋਂ, ਆਪਣੇ ਮਾਂ ਬਾਪ ਕੋਲੋਂ ਹੈ। ਅਸੀਂ ਇਸ ਤਰੀਕੇ ਦਾ ਮਾਹੌਲ ਅੰਮ੍ਰਿਤ ਕਾਲ 'ਚ ਪੈਦਾ ਕਰੀਏ ਕਿ ਅਸੀਂ ਇਸ ਦੇਸ਼ ਦੀ ਆਜ਼ਾਦੀ ਨੂੰ ਜੇ ਚਿਰ ਸਥਾਈ ਬਣਾਉਣਾ, ਤੇ ਇੱਥੇ ਇੰਜੀਨੀਅਰ, ਡਾਕਟਰ ਤਾਂ ਹੀ ਪੈਦਾ ਕਰ ਰਹੇ ਹਾਂ, ਪਰ ਅਸੀਂ ਦੇਸ਼ ਭਗਤ ਸਪੂਤ ਵੀ ਪੈਦਾ ਕਰੀਏ। ਇਸ ਤਰੀਕੇ ਦਾ ਵਾਤਾਵਰਨ ਘਰਾਂ 'ਚ ਬਣਾਈਏ ਤਾਂ ਕਿ ਇਹਨਾਂ 'ਚ ਜਿਹੜੇ ਪੋਲੀਟੀਕਲ ਲੀਡਰ ਬਣਨਗੇ ਤੇ ਉਹ ਦੇਸ਼ ਦੇ ਉਥਾਨ ਦੇ ਬਾਰੇ ਵਿਚਾਰ ਕਰ ਪਾਉਣਗੇ। ਇਤਨਾ ਹੀ ਮੇਰਾ ਕਹਿਣਾ।
ਦੇਖੋ, ਦੇਸ਼ ਆਜ਼ਾਦ ਹੋਇਆ ਸੀ, ਬੜੀਆਂ ਉਮੀਦਾਂ ਨਾਲ ਆਜ਼ਾਦ ਹੋਇਆ ਸੀ ਕਿ ਆਪਣੀ ਸਰਕਾਰ ਹੋਏਗੀ, ਆਪਣੇ ਲੋਕ ਹੋਣਗੇ ਅਤੇ ਜੋ ਆਮ ਜਨਤਾ ਦੀ ਵੈਲ ਵਿਸ਼ਰਸ ਹੋਣਗੇ ਔਰ ਉਹਨਾਂ ਦੇ ਫਾਇਦੇ ਵਾਸਤੇ ਕੰਮ ਕਰਨਗੇ, ਔਰ ਹੋਇਆ ਵੀ ਹੋਏਗਾ। ਔਖਾ ਹੁੰਦਾ, ਤੁਹਾਨੂੰ ਪਤਾ ਸਾਡੀ ਦੇਸ਼ ਦੀ ਆਬਾਦੀ ਬਹੁਤ ਜ਼ਿਆਦਾ ਹੈਗੀ ਹੈ। ਕਾਫੀ ਡਿਵੈਲਪਮੈਂਟਸ ਹੋਈਆਂ ਵੀ ਹੈ, ਮੂਲਭੂਤ ਜਿਹੜੀਆਂ ਸੁਵਿਧਾਵਾਂ ਨੇ, ਬਿਲਡਿੰਗਸ ਨੇ, ਕੰਸਟਰਕਟ ਹੋਈਆਂ, ਬਟ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਸਮੇਂ ਦੇ ਨਾਲ, ਜੋ ਬਾਕੀ ਦੇਸ਼ਾਂ 'ਚ ਤਰੱਕੀ ਹੋ ਰਹੀ ਹੈ, ਸਾਡੇ ਦੇਸ਼ ਦੇ ਵਿੱਚ ਬਹੁਤ ਹੀ ਸਲੋਅ ਹੋ ਰਹੀ ਹੈ। ਸਾਡਾ ਹਾਲੇ ਤੱਕ ਸੀਵਰੇਜ ਸਿਸਟਮ ਹੀ ਦਰੁਸਤ ਨਹੀਂ ਹੋ ਪਾਇਆ, ਜਿਹੜੀ ਕਿ ਬੇਸਿਕ ਰਿਕੁਆਇਰਮੈਂਟ ਹੈ ਇੱਕ ਹੈਲਦੀ ਸਮਾਜ ਲਈ। ਸੀਵਰੇਜ ਸਿਸਟਮ ਦਰੁਸਤ ਹੋਏਗਾ, ਬਿਮਾਰੀਆਂ ਘਟਣਗੀਆਂ, ਹਸਪਤਾਲਾਂ 'ਤੇ ਲੋਡ ਘੱਟ ਪਏਗਾ।
ਅਤੇ ਇਹ ਜਿਹੜੀ ਬੁਨਿਆਦੀ ਜਿਹੜੀਆਂ ਜ਼ਰੂਰਤਾਂ, ਹਸਪਤਾਲ, ਸੀਵਰੇਜ, ਸਾਫ਼ ਪਾਣੀ, ਇਹ ਸ਼ੁਰੂ ਤੋਂ ਹੀ ਚੱਲ ਰਹੀਆਂ ਅਤੇ ਅੱਜ ਵੀ ਇਹੀ ਲੜਾਈ ਚੱਲ ਰਹੀ ਹੈ। ਸਾਫ਼ ਪਾਣੀ ਮੁਹੱਲਿਆਂ 'ਚ ਨਹੀਂ ਹੁੰਦਾ। ਤੁਸੀਂ ਦੇਖਦੇ ਹੋ, ਆਮ ਤੌਰ 'ਤੇ ਤੁਸੀਂ ਕਵਰ ਕਰਦੇ ਹੋ, ਕਦੀ ਕਿਸੇ ਮੁਹੱਲੇ 'ਚ ਗੰਦਾ ਪਾਣੀ ਆ ਰਿਹਾ, ਕਦੀ ਕਿਤੇ ਗੰਦਾ ਪਾਣੀ ਆ ਰਿਹਾ। ਸਾਡੇ ਦੇਸ਼ ਦਾ ਦੁਰਭਾਗਿਆ ਇਹ ਹੈਗਾ ਕਿ ਜਿਹੜਾ ਵੀ ਸੱਤਾ ਦੇ ਵਿੱਚ ਆਉਂਦਾ, ਉਹ ਆਪਣੇ ਬਾਰੇ ਹੀ ਸੋਚਦਾ, ਆਪਣੇ ਦੋਸਤਾਂ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ ਕਿੱਦਾਂ ਅੱਗੇ ਪਹੁੰਚਾਉਣਾ, ਕਿੱਦਾਂ ਪ੍ਰੋਪਰਟੀਆਂ ਖੜ੍ਹੀਆਂ ਕਰਨੀਆਂ, ਕਿੱਦਾਂ ਇਨਕਮ ਖੜ੍ਹੀ ਕਰਨੀ ਹੈ, ਉਹਦੇ ਬਾਰੇ ਸੋਚਦਾ। ਆਮ ਜਨਤਾ ਬਾਰੇ ਸੋਚਣ ਵਾਲਾ ਲੀਡਰ ਹਾਲੇ ਤੱਕ ਕੋਈ ਮੈਂ ਦੇਖਿਆ ਨਹੀਂ ਸਾਡੇ ਦੇਸ਼ ਦੇ ਵਿੱਚ।